ਯੁੱਧ ਨਸ਼ਿਆਂ ਵਿਰੁੱਧ ਅੱਜ Khanna ਪੁਲਿਸ ਦੀ ਗਲਾਡਾ ਨਾਲ ਰਲ ਕੇ ਸਾਂਝੇ ਤੌਰ ਤੇ ਬੁਲਡੋਜ਼ਰ ਕਾਰਵਾਈ ਅਧੀਨ ਹਲਕਾ Khanna ਪੈਲ ਦੇ ਪਿੰਡ ਧਮੋਟ ਨਸ਼ਾ ਤਸਕਰਾਂ ਦੇ ਘਰਾਂ ਅਤੇ ਦੁਕਾਨਾਂ ਤੇ ਪੀਲਾ ਪੰਜਾ ਚਲਾਇਆ ਗਿਆ।
ਸਾਲ ਹੋ ਗਏ ਕੰਧ ਢਾਈ ਨੂੰ, ਸਾਡੀ ਉਹ ਨਹੀਂ ਬਣੀ, ਸਾਡਾ ਮਕਾਨ ਕਿੱਥੋਂ ਬਣੂਗਾ? ਹਾਏ।
ਇਹ ਘਰ ਕਾਹਤੇ ਢਾਹ ਰਹੇ ਨੇ ਤੁਹਾਡਾ?
ਹਾਂਜੀ।
ਕਿਉਂ ਢਾਉਣ ਲੱਗੇ ਨੇ?
ਪਤਾ ਨਹੀਂ ਮੈਨੂੰ।
ਕੋਈ ਮੁਕੱਦਮੇ ਵੀ ਦਰਜ ਨੇ ਤੁਹਾਡੇ ਤੇ, ਕੋਈ ਨਸ਼ੇ ਨੁਸ਼ੇ ਦੇ ਮੁਕੱਦਮੇ ਹੈ?
ਕੌਣ ਸਾਡੇ ਮੁੰਡੇ?
ਤੁਹਾਡੇ ਬੇਟੇ ਨੇ?
ਹੋਈ ਸੀਗੀ ਕੁਝ ਸਾਲਾਂ ਪਹਿਲਾਂ ਇੱਕ ਥਾਰ ਗਰਲ ਕਰਕੇ ਸਰਬਜੀਤ ਕੌਰ, ਉਹ ਇੱਥੋਂ ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ ਤਿੰਨ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ ਅੱਜ Khanna ਪੁਲਿਸ ਦੀ ਗਲਾਡਾ ਨਾਲ ਰਲ ਕੇ ਸਾਂਝੇ ਤੌਰ ਤੇ ਬੁਲਡੋਜ਼ਰ ਕਾਰਵਾਈ ਅਧੀਨ ਹਲਕਾ Khanna ਪੈਲ ਦੇ ਪਿੰਡ ਧਮੋਟ ਨਸ਼ਾ ਤਸਕਰਾਂ ਦੇ ਘਰਾਂ ਅਤੇ ਦੁਕਾਨਾਂ ਤੇ ਪੀਲਾ ਪੰਜਾ ਚਲਾਇਆ ਗਿਆ, ਜਿੰਨਾ ਚੋ ਇੱਕ ਪਰਿਵਾਰ ਦੇ ਪਿਓ ਪੁੱਤ ਜੇਲ੍ਹ 'ਚ ਹਨ, ਉਹਨਾਂ ਤੇ ਕਾਰਵਾਈ ਕੀਤੀ ਗਈ, ਪੀਲਾ ਪੰਜਾ ਚਲਾਇਆ ਗਿਆ। ਜਾਣਕਾਰੀ ਦਿੰਦੇ ਹੋਏ ਐਸਐਸਪੀ Khanna doctor ਜੋਤੀ ਯਾਦਵ ਬੈਂਸ ਨੇ ਦੱਸਿਆ।
ਚਾਦਰ ਤੋੜਨੀ, ਹੋਰ ਕੁਛ ਨਹੀਂ ਕਰਨਾ, ਚਾਦਰ ਤੋੜਨੀ।
ਮੈਂ ਤੁਹਾਨੂੰ ਤਾਂ ਮੇਰਾ ਟਾਈਮ ਕਰਦੇ ਯਾਰ, ਸਾਈਡ ਤੇ ਰਹਿਣ ਦੋ ਫਿਰ। ਆਓ ਤੇ ਹੈਗਾ ਉਹਨਾਂ ਨੂੰ ਦੱਸ।
ਪਤਾ ਹੈ ਸਾਡੇ ਤਾਂ ਅੱਗੇ 2 ਸਾਲ ਹੋ ਗਏ ਕੰਧ ਢਾਈ ਨੂੰ, ਸਾਡੀ ਉਹ ਨਹੀਂ ਬਣੀ, ਸਾਡਾ ਮਕਾਨ ਕਿੱਥੋਂ ਬਣੂਗਾ? ਹਾਏ।
ਇਹ ਘਰ ਕਾਹਤੇ ਢਾਹ ਰਹੇ ਨੇ ਤੁਹਾਡਾ?
ਹਾਂਜੀ।
ਕਿਉਂ ਢਾਉਣ ਲੱਗੇ ਨੇ?
ਪਤਾ ਨਹੀਂ ਮੈਨੂੰ ਕਿਉਂ, ਤਾਂ ਇਹਦੇ ਡੈਡੀ ਦੇ ਹੀ ਆ, ਤਰੀਕਾਂ ਨੇ ਆਹ ਪਏ ਹੋਏ।
ਕੋਈ ਨਸ਼ੇ ਨੁਸ਼ੇ ਦਾ ਪਰਚਾ ਦਰਜ ਨੇ?
ਹਾਂਜੀ।
ਨਸ਼ੇ ਦੇ ਪਰਚੇ ਦਰਜ ਨੇ ਕੋਈ?
ਨਹੀਂ, ਨਹੀਂ, ਨਸ਼ੇ ਦੇ ਪਰਚੇ ਨਹੀਂ ਹੈਗੇ, ਇਹਦੇ ਡੈਡੀ ਦੇ ਪਰਚੇ ਨੇ। ਹਾਏ, ਸਾਡਾ ਤਾਂ ਇਹੀ ਨਹੀਂ ਤਾਂ, ਹਾਏ ਹਾਏ।
ਤੇ ਮਕਾਨ ਢਾਹ ਰਹੇ ਨੇ, ਕੀ ਕਹਿੰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਹਾਂ, ਸਾਡੀ ਤਾਂ ਰਿਕੁਐਸਟ ਹੈ ਇਹਦੇ ਵਿੱਚ ਇਹ ਆ ਵੀ ਸਾਡੇ ਸਟੇ ਹੋਈ ਹੋਈ ਹੈ, 12 ਤਰੀਕ ਹੈ।
ਅੱਛਾ ਜੀ।
ਜਿਹੜੀ ਹੋਈ ਹੈ ਤਰੀਕ।
ਸਟੇ ਦਿਖਾਈ ਆ ਤੁਸੀਂ ਇਹਨਾਂ ਨੂੰ?
ਆਹ ਦੇਖੋ, ਇਹ ਸਾਡੇ ਕੋਲ ਆ।
ਕੋਈ ਮੁਕੱਦਮੇ ਵੀ ਦਰਜ ਨੇ ਤੁਹਾਡੇ ਤੇ, ਕੋਈ ਨਸ਼ੇ ਨੁਸ਼ੇ ਦੇ ਮੁਕੱਦਮੇ?
ਮੁਕੱਦਮੇ ਜਿਹੜਾ ਉਹ ਅੰਦਰ ਨੇ।
ਹੈਂ?
ਉਹ ਅੰਦਰ ਨੇ ਮੁੰਡੇ।
ਤੁਹਾਡੇ ਬੇਟੇ ਨੇ? ਤੁਹਾਡੇ ਬੱਚੇ ਨੇ?
ਉਹਨਾਂ ਬੱਚਿਆਂ ਦੀ ਮੇਰੇ
ਕਰਨ ਅਗਰਵਾਲ।
ਹਾਂਜੀ,
ਅੱਜ ਅਸੀਂ ਗਲਾਡਾ ਤੋਂ ਆ।
ਅੱਛਾ, ਜਿਹੜੀ ਇਹ ਕਾਰਵਾਈ ਹੋ ਰਹੀ ਹੈ, ਕੀ ਹੈਗੀ ਹੈ ਜੀ?
ਸਾਨੂੰ ਪੁਲਿਸ ਮਹਿਕਮੇ ਤੋਂ ਖਬਰ ਆਈ ਸੀ ਕਿ ਇਹਨਾਂ ਲੋਕਾਂ ਨੇ ਨਸ਼ਿਆਂ ਦੇ ਕਾਰੋਬਾਰ ਤੋਂ ਪ੍ਰਾਪਰਟੀਆਂ ਬਣਾਈਆਂ ਤੇ ਉਹਦੇ ਵਿੱਚ ਸਾਨੂੰ ਪੁੱਛਿਆ ਗਿਆ ਕਿ ਇਹਨਾਂ ਨੇ ਕੋਈ ਅਪਰੂਵਲਸ ਵਗੈਰਾ ਲਈਆਂ ਜਾਂ ਨਹੀਂ ਲਈਆਂ। ਇਹਦੇ ਸੰਬੰਧ 'ਚ ਅਸੀਂ ਇਹਨਾਂ ਨੂੰ 13 ਤਰੀਕ ਨੂੰ ਨੋਟਿਸ ਜਾਰੀ ਕੀਤੇ ਸੀ, 13 ਮਾਰਚ ਨੂੰ। ਉਦੋਂ ਇਹਨਾਂ ਦਾ ਜਵਾਬ ਨਹੀਂ ਆਇਆ ਸਾਨੂੰ। ਉਸ ਤੋਂ ਬਾਅਦ ਸੈਕਿੰਡ ਨੋਟਿਸ ਜਾਰੀ ਕੀਤਾ ਸੀ ਕੰਪੀਟੈਂਟ ਅਥਾਰਟੀ ACA GLADA ਜੀ ਨੇ ਤੇ 15 ਤਰੀਕ ਨੂੰ ਨੋਟਿਸ ਜਾਰੀ ਕੀਤਾ ਕਿ ਜਾਂ ਤਾਂ ਆਪਣੀ ਵਾਇਲੇਸ਼ਨਸ ਹਟਾ ਲਈਆਂ ਜਾਣ, ਨਹੀਂ ਤਾਂ ਫਿਰ ਇਸ ਸੰਬੰਧੀ ਕੋਈ ਕਾਰਵਾਈ ਹੋਏਗੀ। ਇਹਨਾਂ ਨੇ 15 ਦਿਨਾਂ ਦਾ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀਗਾ ਹੀਅਰਿੰਗ ਦਾ, ਇਹਨਾਂ ਕੋਲ ਅਪੀਲ ਦਾ ਟਾਈਮ ਸੀ, ਇਹਨਾਂ ਨੇ ਉਹ ਅਵੇਲ ਨਹੀਂ ਕੀਤਾ ਅਪੀਲ ਦਾ ਟਾਈਮ।
ਜਿਹੜੀ ਇਹ ਜਗ੍ਹਾ ਸਰਕਾਰੀ ਜਗ੍ਹਾ ਸੀ, ਕੀ ਹੈ?
ਨਹੀਂ, ਇਹ ਇਹਨਾਂ ਦੀ ਆਪਣੀ ਮਾਲਕੀ ਸੀ। ਇਹਨਾਂ ਨੇ ਕੋਈ ਵੀ ਅਪਰੂਵਲ ਦਿਖਾਈ ਨਹੀਂ, ਜਿਹੜੀ ਸੰਬੰਧਿਤ ਮਹਿਕਮੇ ਤੋਂ ਪਾਸ ਕਰਾਉਣਾ ਹੁੰਦਾ ਨਕਸ਼ਾ ਵਗੈਰਾ ਜਾਂ CLU ਲੈਣਾ ਹੁੰਦਾ, ਉਹ ਇਹਨਾਂ ਕੋਲ ਅਵੇਲੇਬਲ ਨਹੀਂ ਸੀਗਾ।
ਉਹਨਾਂ ਕਾਰਨਾਂ ਕਰਕੇ।
ਉਹਨਾਂ ਕਾਰਨਾਂ ਕਰਕੇ ਜੋ ਵੀ ਇਹਨਾਂ ਦੀ ਬਿਲਕੁਲ ਜ਼ਰੂਰ ਆਣਾ ਪਏਗਾ ਜਾਂ NOC ਲੈਣੀ ਪਏਗੀ।
ਪਿੰਡਾਂ ਦੇ ਵਿੱਚ ਵੀ ਜ਼ਰੂਰੀ ਹੈਗਾ ਜੀ?
ਠੀਕ ਹੈ ਜੀ।
ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਕੀ ਹੈਗਾ ਜੀ?
ਅੱਜ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਜੋ ਨਸ਼ਾ ਦੀ ਤਸਕਰੀ ਹੈ, ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ। ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ। ਤਾਂ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਉਹ ਫਿਰ ਸਾਨੂੰ ਉਸ ਪ੍ਰਾਪਰਟੀ ਬਾਰੇ ਡਿਟੇਲਸ ਦੱਸ ਦਿੰਦੇ। ਤਾਂ ਇਦਾਂ ਹੀ ਅੱਜ ਜੋ ਧਮੋਟ ਪਿੰਡ ਦੇ ਤਿੰਨ ਜੋ ਨਾਮੀ ਨਸ਼ਾ ਤਸਕਰ ਸੀਗੇ, ਉਹਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆਹ ਤਾਂ ਪੂਰਾ ਕਾ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ। ਤਾਂ ਗਲਾਡਾ ਨੇ ਅੱਜ ਫਿਰ ਉਹ ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀਗੀ, ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਹੈ, ਜਿਨ੍ਹਾਂ ਦੇ ਅੰਡਰ ਇੱਕ ਪਲਵਿੰਦਰ ਸਿੰਘ ਉਰਫ ਪੱਪੂ, ਉਹਦੇ ਉੱਪਰ ਪੰਜ FIRs ਹੈ ਤੇ ਉਹਦੇ ਬੇਟੇ ਦੇ ਉੱਪਰ ਵੀ ਇੱਕ FIR ਹੈ। ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ। ਪਲਵਿੰਦਰ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮਨਵੀਰ, ਉਹ ਗੋਇੰਦਵਾਲ ਜੇਲ੍ਹ ਦੇ ਅੰਦਰ ਹੈ। ਇਹਦੇ ਬੇਟੇ ਦੇ ਉੱਪਰ ਪਿਛਲੇ ਮੰਥ ਹੀ ਪਰਚਾ ਦਿੱਤਾ ਗਿਆ ਸੀਗਾ NDPS ਦੀ ਧਾਰਾਵਾਂ ਦੇ ਅੰਡਰ। ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਰਫ ਬੌਬੀ, ਉਹਦੇ against 13 different different sections of NDPS ਦੇ ਅੰਡਰ FIRs ਹੈ ਤੇ ਉਹ ਵੀ ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ ਕਈ ਸਾਲਾਂ ਤੋਂ ਤਸਕਰੀ ਕਰ ਰਿਹਾ ਸੀਗਾ। ਤੇ ਤੀਜੀ ਇੱਕ ਬੜੀ ਇਨਫੇਮਸ, ਮੈਂ ਕਹੂੰਗੀ, ਇੱਕ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲਾਂ, ਇੱਕ ਥਾਰ ਗਰਲ ਕਰਕੇ ਸਰਬਜੀਤ ਕੌਰ, ਉਹ ਇੱਥੋਂ ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ ਤਿੰਨ FIRs ਹੈ। ਉਹਦੀ ਮਦਰ ਦੇ ਅਗੇਂਸਟ ਵੀ ਤਿੰਨ FIR। Mother ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਉਰਫ ਲਾਡੀ, ਉਹਦੇ ਅਗੇਂਸਟ ਵੀ ਦੋ FIRs ਹੈ। तीनों के तीनों ਪ੍ਰੈਜ਼ੈਂਟਲੀ ਬੇਲ ਤੇ ਬਾਹਰ ਹੈ। ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੇ ਕੀ ਸਾਰੀ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ ਪੂਰੀ ਇਨਵੋਲਵਡ ਹੈ ਤੇ ਜੋ ਨਸ਼ੇ ਦੀ ਤਸਕਰੀ ਕਰ ਕਰਕੇ ਹੀ ਇਹਨਾਂ ਨੇ ਜੋ ਕਮਾਈਆਂ ਕੀਤੀ ਹੋਈ ਹੈ, ਉਹਨਾਂ ਨੂੰ ਯੂਜ਼ ਕਰਕੇ ਇਹਨਾਂ ਨੇ ਆਪਣੇ ਇਲੀਗਲ ਸਟਰਕਚਰਸ ਬਣਾਏ ਗਏ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ।
ਮੈਮ, ਹੋਰ ਵੀ ਜਿਹੜੀ ਜ਼ਿਲ੍ਹੇ ਦੇ ਵਿੱਚ ਕਾਰਵਾਈ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤਸਕਰ ਹੈਗੇ?
ਦੇਖਿਓ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜੋ 68F1 section ਹੁੰਦਾ ਹੈ NDPS act ਕੇ ਅੰਡਰ, ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ, ਫਰੀਜ਼ ਵਗੈਰਾ ਕਰਾ ਸਕਦੇ ਪ੍ਰਾਪਰਟੀਆਂ ਨੂੰ, ਉਹਦੀ ਕੁਰਕੀ ਵੀ ਕਰਾ ਸਕਦੇ। ਤੋ ਜਦੋਂ ਅਸੀਂ ਆ ਸਾਰਾ ਕੁਝ ਕਰ ਰਹੇ ਹੁੰਦੇ, ਸਾਨੂੰ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਹੈ। ਤੋ ਅਗਰ ਰੈਵਨਿਊ ਡਿਪਾਰਟਮੈਂਟ ਨੂੰ ਕੁਝ ਇਲੀਗੈਲਿਟੀ ਮਿਲਦੀ ਹੈ ਉਨ ਸਟਰਕਚਰਸ ਦੇ ਵਿੱਚ, ਤੇ ਰੈਵਨਿਊ ਡਿਪਾਰਟਮੈਂਟ ਜਾਂ ਕੰਸਰਨਡ ਅਥਾਰਟੀਜ਼, ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋ ਗਈ, ਉਹ ਐਕਸ਼ਨ ਲੈਂਦੇ ਆ। ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕੰਸਰਨਡ ਅਥਾਰਟੀਜ਼ ਵੱਲੋਂ ਐਕਸ਼ਨ ਲਿੱਤਾ ਜਾਵੇਗਾ।
ਮੈਮ, ਹਲਕੇ ਦਾ ਇੱਕ ਵੱਡਾ ਤਸਕਰ ਗੁਰਦੀਪ ਸਿੰਘ ਰਾਣੋ ਜੇਲ੍ਹ ਦੇ ਵਿੱਚ ਆ, ਉਹਦੇ ਘਰ ਤੇ ਐਕਸ਼ਨ ਹੋਊ?
ਉਹਨੂੰ ਵੀ ਨੋਟਿਸਸ ਮਿਲੇ ਹੋਏ ਹੈ। ਉਹੀ ਮਾਨਯੋਗ ਸੁਪਰੀਮ ਕੋਰਟ ਕੀ ਗਾਈਡਲਾਈਨਸ ਕੇ ਅੰਡਰ ਆ ਵੀ ਜੋ ਤਿੰਨ ਅੱਜ ਕਾਰਵਾਈਆਂ ਹੈ, ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈ ਹੈ। ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ, ਦੋ ਨੋਟਿਸਸ ਦਿੱਤੇ ਗਏ ਸੀਗੇ, ਉਦੋਂ ਬਾਅਦ ਵੀ ਇਹਨਾਂ ਨੇ ਆਪਣੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਗਲਾਡਾ ਨੇ ਐਕਸ਼ਨ ਲਿੱਤਾ ਹੈ। ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ, ਉਹ ਸੈਕਿੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ। ਹੁਣ ਜਦੋਂ ਨੋਟਿਸ ਦੀ ਮਿਆਦ ਪੂਰੀ ਹੁੰਦੀ ਹੈ, ਉਦੋਂ ਬਾਅਦ ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਅਭੀ ਜਿਹੜੇ ਪਰਿਵਾਰਕ ਮੈਂਬਰ ਨੇ, ਨੋਟਿਸ ਜਿਹੜਾ ਕੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਹੋਈ ਆ ਆਪਣੀ, ਉਹਦੀ ਦਿਖਾ ਰਹੇ ਨੇ ਸਾਰਿਆਂ ਨੂੰ।
ਜੀ, ਅਪੀਲ ਇਹਨਾਂ ਦੀ ਖਾਰਿਜ ਹੋ ਗਈ ਸੀਗੀ। ਇਹਨਾਂ ਨੇ ਪਹਿਲਾਂ ਅਪੀਲ ਕੀਤੀ ਸੀਗੀ, ਉਹ ਖਾਰਿਜ ਹੋ ਗਈ ਸੀਗੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਆਨਰੇਬਲ ਸੁਪਰੀਮ ਕੋਰਟ ਕੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਹੀ ਗਲਾਡਾ ਨੇ ਅੱਜ ਇਹ ਕਾਰਵਾਈ ਕੀਤੀ ਹੈ। ਉਹ ਕਾਰਵਾਈ ਨੂੰ ਸਪੋਰਟ ਕਰਨ ਦੇ ਲਈ police law and order maintain ਕਰਨ ਦੇ ਲਈ ਇੱਥੇ ਅੱਜ ਪ੍ਰੈਜ਼ੈਂਟ ਹੈ।
ਠੀਕ ਹੈ, thank you.